Saanjh TV ਦੇਖ ਰਹੇ ਹੋ, ਮੈਂ ਅਭੀ ਕਿਸੇ ਤੁਹਾਡੇ ਨਾਲ। ਇਸ ਸਮੇਂ ਦੀ ਵੱਡੀ ਖਬਰ ਪਟਿਆਲਾ ਤੋਂ ਸਾਹਮਣੇ ਆਈ ਹੈ। ਪਟਿਆਲਾ ਦੇ ਵਿੱਚ, ਜਿੱਥੇ ਕਿ ਪਟਿਆਲਾ ਦੇ ਮਸ਼ਹੂਰ ਰਜਿੰਦਰਾ ਸਰਕਾਰੀ ਹਸਪਤਾਲ ਦੇ ਵਿੱਚ ਦੇਰ ਰਾਤ ਵੱਡਾ ਹੰਗਾਮਾ ਹੁੰਦਾ ਹੈ। ਹੰਗਾਮਾ ਉਸ ਸਮੇਂ ਹੁੰਦਾ ਹੈ ਜਦੋਂ ਇੱਕ ਮਰੀਜ਼ ਦੀ ਮੌਤ ਦੀ ਖਬਰ ਸਾਹਮਣੇ ਆਉਂਦੀ ਹੈ ਤੇ ਉਹਨਾਂ ਦੇ ਪਰਿਜਨ, ਯਾਨੀ ਕਿ ਘਰ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਸ ਗੱਲ ਦੇ ਇਲਜ਼ਾਮ ਡਾਕਟਰਸ ਦੇ ਉੱਤੇ ਲਗਾਏ ਜਾਂਦੇ ਨੇ ਕਿ ਸਾਡੇ ਮਰੀਜ਼ ਦੀ ਜਿਹੜੀ ਮੌਤ ਹੈ ਉਹ ਡਾਕਟਰਾਂ ਦੀ ਅਣਗਹਿਲੀ ਕਰਕੇ ਹੁੰਦੀ ਹੈ, ਤੇ ਉਸ ਤੋਂ ਬਾਅਦ ਹਸਪਤਾਲ ਦੇ ਵਿੱਚ ਇੱਕ ਵੱਡਾ ਹੰਗਾਮਾ ਹੁੰਦਾ ਹੈ। ਹਾਲਾਂਕਿ ਪਰਿਵਾਰ ਦੇ ਵੱਲੋਂ ਇਹ ਵੀ ਇਲਜ਼ਾਮ ਲਗਾਇਆ ਕਿ ਜਦੋਂ ਡਾਕਟਰਸ ਨਾਲ ਗੱਲਬਾਤ ਕੀਤੀ ਗਈ, ਪ੍ਰਸ਼ਾਸਨ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਡਾਕਟਰ ਦੇ ਕੋਈ ਵੀ ਅਧਿਕਾਰਤ ਲੋਕ ਸਾਡੇ ਕੋਲ ਨਹੀਂ ਪਹੁੰਚੇ, ਸਾਡੀ ਕਿਸੇ ਵੀ ਤਰੀਕੇ ਦੀ ਕੋਈ ਵੀ ਸਹਾਇਤਾ ਨਹੀਂ ਕੀਤੀ ਗਈ, ਸਾਡੀ ਗੱਲ ਨਹੀਂ ਸੁਣੀ ਗਈ। ਤੇ 12 ਵਜੇ ਦੇ ਕਰੀਬ ਹਸਪਤਾਲ ਦੇ ਬਾਹਰ ਡੈੱਡ ਬੋਡੀ, ਯਾਨੀ ਕਿ ਮ੍ਰਿਤਕ ਦੇਹ ਨੂੰ ਰੱਖ ਕੇ ਰਸਤੇ ਰੋਕ ਦਿੱਤੇ ਗਏ, ਵੱਡਾ ਜਾਮ ਹੋ ਗਿਆ। ਹਾਲਾਂਕਿ ਐਂਬੂਲੈਂਸ ਦੇ ਵਿੱਚ ਕਈ ਮਰੀਜ਼ ਸੀਗੇ, ਉਹ ਵੀ ਉਸ ਜਾਮ ਦੇ ਵਿੱਚ ਫਸੇ। ਤਸਵੀਰਾਂ ਤੁਹਾਨੂੰ ਨਾਲ ਦੀ ਨਾਲ ਦਿਖਾ ਰਹੇ ਹਾਂ, ਪਟਿਆਲਾ ਦੀਆਂ ਤਸਵੀਰਾਂ ਨੇ, ਪਟਿਆਲਾ ਦੇ ਰਜਿੰਦਰਾ ਹਸਪਤਾਲ ਦੀਆਂ ਤਸਵੀਰਾਂ ਨੇ, ਰਜਿੰਦਰਾ ਹਸਪਤਾਲ ਸਰਕਾਰੀ ਹਸਪਤਾਲ ਦੀਆਂ। ਹਾਲਾਂਕਿ ਜੋ ਵੀਡੀਓਜ਼ ਸਾਹਮਣੇ ਆਉਂਦੀਆਂ ਨੇ, ਪਰਿਵਾਰਕ ਮੈਂਬਰਾਂ ਦੇ ਵੱਲੋਂ ਇਹ ਇਲਜ਼ਾਮ ਜਿਹੜੇ ਕਿ ਡਾਕਟਰਸ ਉੱਪਰ, ਮੈਨੇਜਮੈਂਟ ਉੱਤੇ ਲਗਾਏ ਗਏ ਨੇ ਕਿ ਉਹਨਾਂ ਦੀ ਅਣਗਹਿਲੀ ਕਰਕੇ ਸਾਡੀ ਮਰੀਜ਼ ਦੀ ਜਾਨ ਗਈ ਹੈ, ਤੇ ਉਹਨਾਂ ਦੇ ਕੋਲ ਬਕਾਇਦਾ ਜੋ ਵੀਡੀਓ ਦਿਖਾ ਰਹੇ ਨੇ, ਤੁਹਾਨੂੰ ਨਾਲ ਨਾਲ ਤਸਵੀਰਾਂ ਦਿਖਾ ਰਹੇ ਹਾਂ ਜੋ ਕਿ ਦੇਰ ਰਾਤ ਪਟਿਆਲਾ ਦੇ ਰਜਿੰਦਰਾ ਸਰਕਾਰੀ ਹਸਪਤਾਲ ਦੀਆਂ ਤਸਵੀਰਾਂ ਨੇ। ਉਸ ਸਮੇਂ ਪਰਿਵਾਰਕ ਮੈਂਬਰਾਂ ਵੱਲੋਂ ਸਪੈਸ਼ਲ ਵੀਡੀਓ ਬਣਾਈ ਗਈ ਜਦੋਂ ਉਹਨਾਂ ਨੇ ਕਿਹਾ ਕਿ ਗਲਤ ਇੰਜੈਕਸ਼ਨ ਦਿੱਤਾ ਗਿਆ ਤੇ ਹੋਰ ਵੀ ਬਹੁਤ ਇਲਜ਼ਾਮ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਡਾਕਟਰਸ ਦੇ ਉੱਪਰ ਲਗਾਏ ਗਏ ਨੇ। ਵੀਡੀਓ ਤੁਹਾਨੂੰ ਦਿਖਾਵਾਂਗੇ, ਤਸਵੀਰਾਂ ਤੇ ਬਿਆਨ ਵੀ ਸੁਣਾਵਾਂਗੇ ਕਿ ਆਖਿਰਕਾਰ ਪਰਿਵਾਰਕ ਮੈਂਬਰਾਂ ਨੇ ਕੀ ਕਿਹਾ, ਕਿਉਂਕਿ ਜਦੋਂ ਮਰੀਜ਼ ਦੀ ਮੌਤ ਹੁੰਦੀ ਹੈ, ਮਰੀਜ਼ ਦੀ ਜਾਨ ਜਾਂਦੀ ਹੈ, ਉਸ ਤੋਂ ਬਾਅਦ ਹਸਪਤਾਲ ਦੇ ਵਿੱਚ ਹੀ ਦੇਰ ਰਾਤ ਇਹ ਵੱਡਾ ਹੰਗਾਮਾ ਹੁੰਦਾ ਹੈ। ਹੰਗਾਮੇ ਤੋਂ ਬਾਅਦ ਰੋਡ ਦੇ ਉੱਪਰ ਰੋਡ ਜਿਹੜਾ ਜਾਮ ਕੀਤਾ ਜਾਂਦਾ ਹੈ ਕਿ ਜਿਹੜਾ ਪ੍ਰਸ਼ਾਸਨ ਹੈ ਉਸ ਦੇ ਵੱਲੋਂ ਕੋਈ ਗੱਲ ਨਹੀਂ ਸੁਣੀ ਗਈ, ਹਸਪਤਾਲ ਦਾ ਜਿਹੜਾ ਪ੍ਰਸ਼ਾਸਨ ਹੈ, ਐਡਮਿਨਿਸਟ੍ਰੇਸ਼ਨ ਹੈ, ਉਹਨਾਂ ਦੇ ਵੱਲੋਂ ਕੋਈ ਗੱਲ ਨਹੀਂ ਸੁਣੀ ਗਈ ਮਰੀਜ਼ਾਂ ਦੀ। ਤੇ ਉਸ ਤੋਂ ਬਾਅਦ ਇਹ ਵੱਡਾ ਹੰਗਾਮਾ ਤੇ ਇਹ ਵੀਡੀਓ ਜਿਹੜੀ ਜਾਰੀ ਕੀਤੀ ਗਈ ਹੈ ਮਰੀਜ਼ ਦੇ ਪਰਿਵਾਰਕ ਮੈਂਬਰਾਂ ਵੱਲੋਂ, ਤੁਹਾਨੂੰ ਉਹ ਵੀ ਦਿਖਾਉਣੇ ਆ।
ਕੀ ਗੱਲ ਹੋਈ ਹੈ ਸਰ?
ਮੇਰੇ ਪਾਪਾ ਨੇ ਜੀ ਇਹ ਸੁਖਦੇਵ ਸਿੰਘ, ਇਹਨਾਂ ਨੇ ਉਹ ਲਾਇਆ ਪੋਲੀਮੈਕਸ ਟੀਕਾ, ਉਹਦੀ ਡੋਜ਼ ਤੇਜ਼ ਲਾਈ ਇਹਨਾਂ ਨੇ, 7.5 ਲੱਖ ਤੋਂ ਉੱਪਰ ਲਾਈ। ਉਹ ਤੋਂ ਬਾਅਦ ਇਹਨਾਂ ਨੇ 10 ਟੀਕੇ ਹੋਰ ਲਾਏ, 7-8 ਟੀਕੇ ਘੱਟੋ ਘੱਟ, ਕਦੇ ਟੀਕੇ ਨਹੀਂ ਲੱਗਦੇ। ਅੱਜ ਇਹਨਾਂ ਨੇ ਸਾਰੀ ਕੱਲ੍ਹ ਰਿਪੋਰਟਾਂ ਕਰੀਆਂ, ਰਿਪੋਰਟਾਂ ਕਰਨ ਤੋਂ ਬਾਅਦ ਟੀਕੇ ਲਾ ਰਹੇ ਨੇ। ਜੇ ਇਹਨਾਂ ਨੂੰ ਪਤਾ ਰਿਪੋਰਟ 'ਚ ਖਰਾਬ ਆ ਰਿਹਾ ਕੁਛ, ਨਾ ਲਾਉਣ ਟੀਕੇ, ਘਰੇ ਭੇਜ ਦਿੰਦੇ। ਇਹ ਟੀਕੇ ਲਾ ਲਾ ਕੇ ਜਾਣ ਕੇ ਮਾਰਿਆ ਜੀ ਇਹਨਾਂ ਨੇ। ਉਹ ਠੀਕ ਤੇ ਜੀ, ਰੋਟੀ ਖਾਂਦੇ ਤੇ ਜੀ, ਜਾਣ ਕੇ ਟੀਕਾ ਲਾਇਆ ਜੀ ਇਹਨਾਂ ਨੇ ਜੀ।
ਹੋਇਆ ਕੀ ਸੀ ਇਹਨਾਂ ਨੂੰ?
ਹੋਇਆ ਬਸ ਪਿਸ਼ਾਬ 'ਚ ਦਿੱਕਤ ਆਉਂਦੀ ਸੀ ਇਕੱਲੇ ਪਿਸ਼ਾਬ, ਟੀਕੇ ਲੱਗ ਰਹੇ, ਰਿਪੋਰਟਾਂ ਰੋਜ਼ ਕਰ ਰਹੇ ਤੇ ਇਹ ਬਾਹਰੋਂ ਇਕੱਠਾ ਕਰਾ ਕੇ ਟਿਕਟ ਕਰਦੇ ਤੇ ਜੀ ਇਹ।
ਆਸ਼ੀਸ਼ ਭਗਤ ਡਾਕਟਰ ਆ,
ਤੇ ਜਿਹੜਾ ਡਾਕਟਰ ਸੀ ਉਹ ਨਾਲ ਦੀ ਨਾਲ ਭੱਜ ਗਿਆ, ਉਹ ਖੜਿਆ ਨਹੀਂ ਹੈਗਾ ਕੋਈ।
ਆਸ਼ੀਸ਼ ਭਗਤ ਡਾਕਟਰ ਸੀਗੇ, ਆਸ਼ੀਸ਼ ਭਗਤ ਸੀਗੇ ਜੀ।
ਕੀ ਨਾਮ ਹੈ ਡਾਕਟਰ ਦਾ?
ਅਸੀਂ ਅਸੀਤ ਭਗਤ ਸੀਗਾ ਜੀ,
ਤੇ ਉਹ ਤੁਹਾਡੇ ਪੇਰੈਂਟਸ ਨਾਲ ਕੋਈ ਗੱਲਬਾਤ ਨਹੀਂ ਹੋਈ ਉਹਨਾਂ ਦੀ?
ਕੋਈ 12 ਨੰਬਰ ਵਾਰਡ 'ਚ ਸੀਗੀ ਜੀ।
12 ਨੰਬਰ ਵਾਰਡ ਸੀਗੇ, ਆਸ਼ੀਸ਼ ਭਗਤ ਡਾਕਟਰ ਸੀਗੇ ਜੀ।
ਹੁਣ ਤੱਕ ਕੋਈ ਤੁਹਾਡੇ ਕੋਲ ਅਪਰੋਚ ਕੀਤੀ ਹੈ ਅਫੀਸ਼ੀਅਲ ਪ੍ਰਸ਼ਾਸਨ?
ਕੋਈ ਡਾਕਟਰ ਨਹੀਂ ਆਇਆ ਜੀ।
ਕੋਈ ਡਾਕਟਰ ਨਹੀਂ ਆਇਆ ਜੀ, ਕੋਈ ਵੀ ਨਹੀਂ।
ਪੁਲਿਸ ਵਾਲੇ ਆਉਂਦੇ ਨੇ, ਕਹਿੰਦੇ ਨੇ ਇੱਧਰ ਆਇਓ, ਉੱਧਰ ਆਇਓ ਜੀ,
ਪੁਲਿਸ ਵਾਲੇ ਆਉਂਦੇ ਨੇ, ਗੱਲ ਕਰਕੇ ਵਗ ਜਾਂਦੇ ਨੇ ਵੀ ਡਾਕਟਰ ਆ ਰਹੇ ਨੇ, ਆ ਰਹੇ ਨੇ, ਕੋਈ ਨਹੀਂ ਆਉਂਦਾ ਜੀ। ਸਾਨੂੰ 3 ਘੰਟੇ ਤੋਂ ਜ਼ਿਆਦਾ ਟਾਈਮ।
ਕੋਈ ਨਹੀਂ ਆ ਰਿਹਾ ਜੀ ਉਰੇ ਜੀ।
ਇੱਕ
ਮੇਰਾ ਨਾਮ ਗੁਰਜੰਟ ਸਿੰਘ ਹੈ, ਜਿਹਨੇ ਡੈਥ ਹੋਈ ਹੈ ਮੇਰੇ ਤਾਇਆ ਜੀ ਨੇ। ਮੈਂ ਘਰੋਂ ਰੋਟੀ ਲੈ ਕੇ ਆ ਰਿਹਾ ਸੀ ਅਤੇ ਮੈਂ 5 ਮਿੰਟ ਪਹਿਲਾਂ ਤਾਏ ਨਾਲ ਗੱਲ ਕੀਤੀ। ਮੈਂ ਮੋਟਰਸਾਈਕਲ ਸਟੈਂਡ 'ਤੇ ਜਾ ਰਿਹਾ ਸੀ, ਮੈਂ ਤਾਏ ਨਾਲ ਗੱਲ ਕੀਤੀ, ਮੈਂ ਤਾਇਆ ਜੀ ਕਿਵੇਂ ਹੋ? ਤਾਏ ਨੂੰ ਕਹਿੰਦਾ ਕਿੱਥੋਂ ਜਾਂਟੀ? ਮੈਂ ਜੀ ਮੈਂ ਰੋਟੀ ਲੈ ਕੇ ਆ ਰਿਹਾ, ਮੈਂ ਥੱਲੇ ਆ ਸਾਈਕਲ ਸਟੈਂਡ 'ਚ। ਕਹਿੰਦਾ ਕੋਈ ਨਹੀਂ। ਮੈਂ ਯਾਰ ਉੱਪਰ ਜਾ ਕੇ ਪੌੜੀਆਂ 'ਤੇ ਚੜ੍ਹਿਆ, ਜਾਣ ਸਾਰ ਮੈਨੂੰ ਪਤਾ ਲੱਗਿਆ ਡੈਥ ਹੋ ਗਈ। ਮੈਨੂੰ ਪਤਾ ਲੱਗਿਆ ਵੀ ਤਾਇਆ ਜੀ ਬਾਥਰੂਮ 'ਚ ਆ ਕੇ ਉਹਨਾਂ ਦੀ ਥੋੜ੍ਹਾ ਜਿਹਾ ਸਾਹ 'ਚ ਪ੍ਰੋਬਲਮ ਆਈ ਤੀ, ਡਾਕਟਰ ਨੇ ਇੱਕ ਟੀਕਾ ਲਾਇਆ, ਚਾਰ ਇਕੱਠੇ ਟੀਕੇ ਲਾ ਕੇ ਉਹ ਡੈਥ ਹੋ ਗਿਆ ਉਹਨਾਂ ਦੀ। 5 ਮਿੰਟ 'ਚ ਬੰਦਾ ਪੂਰਾ ਹੋ ਗਿਆ। ਮੈਨੂੰ ਪੌੜੀਆਂ ਚੜ੍ਹਦੇ ਚੜ੍ਹਦੇ ਬੰਦਾ ਪੂਰਾ ਹੋ ਗਿਆ।
ਇਹਨਾਂ ਨੇ ਵਿੱਚ ਐਂ ਕਿਹਾ ਵੀ ਸਾਡੇ ਕੋਲ ਟੀਕਾ ਫਾਲਤੂ ਪੈਂਦੇ ਸੀ ਤਾਂ ਲਾਤਾ।
ਅਤੇ ਅਸੀਂ ਨੇ ਨਰਸ ਨੂੰ, ਅਸੀਂ ਨੇ 2 ਘੰਟੇ ਬਾਅਦ ਨਰਸ ਆਏ, ਉਦੋਂ ਪੁੱਛਿਆ ਵੀ ਉਹਨੇ ਟੀਕਾ ਕਿਉਂ ਲਾਇਆ? ਕਹਿੰਦੀ
ਸਾਡੇ ਲਵੇ ਵੀਡੀਓ ਵੀ ਪਈ ਹੈ ਜੀ।
ਇਹ ਟੀਕਾ ਕਹਿੰਦੀ ਫਾਲਤੂ ਸੀ ਤਾਂ ਲਾਤਾ। ਕਹਿੰਦੀ ਜੇ ਐਂ ਫਾਲਤੂ ਬੰਦੇ ਬੰਦੇ ਮਰਾਉਣ ਥੋੜ੍ਹੀ ਲਿਆਵਾਂਗੇ ਅਸੀਂ।
ਲੱਖਾਂ ਟੀਕਾ ਪਿਆ, ਸਾਰੇ ਲਾ ਦੇਣਗੇ ਮਰੀਜ਼ ਦੇ।
ਸਾਡੇ ਨੇ ਟੀਕੇ ਮਹਿੰਗੇ ਟੀਕੇ ਪਏ ਨੇ ਜੀ। ਕੰਮ ਸਾਡੇ ਦਿਨ 'ਚ ਅਸੀਂ ਦਿਹਾੜੀਆਂ ਕਰਦੇ, ਰਾਤ ਨੂੰ ਜਾ ਕੇ ਮਰੀਜ਼ਾਂ ਨੂੰ ਸਾਂਭਦੇ ਹਾਂ ਉਰੇ।
ਕਿਹੜੀ ਜਗ੍ਹਾ ਤੇ ਹੋ ਤੁਸੀਂ? ਕਿਹੜੇ ਹਸਪਤਾਲ 'ਚ ਹੋ?
ਰਜਿੰਦਰਾ ਹਸਪਤਾਲ ਹੈ, 12 ਨੰਬਰ ਵਾਰਡ ਹੈ ਜੀ, 118 ਨੰਬਰ ਟੇਬਲ ਹੈ ਸਾਡਾ ਜੀ।
ਕੋਈ।
ਹੁਣ ਤੱਕ ਕੋਈ ਪ੍ਰਸ਼ਾਸਨ ਆਇਆ ਤੁਹਾਡੇ ਕੋਲ ਗੱਲ ਕਰਨ?
ਪ੍ਰਸ਼ਾਸਨ ਆਇਆ ਜੀ, ਪ੍ਰਸ਼ਾਸਨ ਬੁਲਾ ਕੇ ਉੱਧਰ ਲੈ ਜਾਂਦਾ ਜੀ ਸਾਨੂੰ ਬਸ ਵੀ ਇਹ ਸਰ ਨਾਲ ਗੱਲ ਕਰੋ, ਇਹ ਸਰ ਨਾਲ ਗੱਲ ਕਰੋ।
ਪ੍ਰਸ਼ਾਸਨ ਤਾਂ ਮਿਲਿਆ ਹੋਇਆ ਜੀ।
ਡਾਕਟਰ ਕੋਈ ਨਹੀਂ ਪਹੁੰਚਿਆ ਉਰੇ। ਜਿਹੜੇ ਨਰਸਾਂ ਲੱਗੀਆਂ ਹੋਈਆਂ ਨੇ ਜੀ, ਕੋਈ 5 ਪੜ੍ਹੀ ਆ, ਕੋਈ 10 ਪੜ੍ਹੀ ਆ, ਚਿੱਟੇ ਉਹਨਾਂ ਨੂੰ ਪਾ ਦਿੰਦੇ ਕੋਟ ਉਹਨਾਂ ਦੇ। ਇਹੋ ਜਿਹੇ ਕੋਟ ਤਾਂ ਰਜਿੰਦਰਾ ਹਸਪਤਾਲ 5-5 ਰੁਪਏ 'ਚ ਮਿਲਦੇ ਨੇ ਉੱਥੇ, ਉੱਥੇ ਸੰਡੇ ਸੇਲ 'ਚੋਂ ਮਿਲਦੇ ਨੇ ਜੀ।
ਤੁਹਾਡੀ ਮੰਗ ਕੀ ਹੈ ਪ੍ਰਸ਼ਾਸਨ ਤੋਂ?
ਸਾਡੀ ਮੰਗ ਹੈ ਸਾਨੂੰ ਮਿਲੇ ਡਾਕਟਰ ਨੂੰ ਗੱਲ ਕਰਾਓ ਜੀ ਵੀ ਕੀ ਪ੍ਰੋਬਲਮ ਹੈ, ਇਹ ਇਨਸਾਫ ਚਾਹੀਦਾ ਸਾਨੂੰ ਆਪਣਾ।